ਸਾਡੇ ਕੰਮ ਇਹਨੇ ਪਹਿ ਪੈਂਤੀ ਸਾਲ ਪਹਿਲਾਂ ਵੀ ਕੰਮ ਕੰਮ ਕਰਕੇ ਗਿਆ ਇਹ ਬੰਦਾ ਤੇ ਹੁਣ ਵੀ ਇਹ ਸਾਡੇ ਕੰਮ ਕਰੂ ਜੱਜ ਕੇ।
ਹਰਿਆਣਾ ਲੋਕ ਹਿੱਤ ਪਾਰਟੀ ਤੋਂ ਇਹਨਾਂ ਨੂੰ ਟਿਕਟ ਮਿਲਦੀ ਹੈ। ਅਸੀਂ ਸਾਰਾ ਨਗਰ ਸਾਡਾ ਰੋੜੀ ਹਲਕਾ ਕਾਲਾਂ ਵਾਲੀ, ਜਿਵੇਂ ਪ- ਪਹਿਲਾਂ ਰੋੜੀ ਸੀ, ਹੁਣ ਕਾਲਿਆਂ ਵਾਲੀ ਆ ਗਈ ਜੀ। ਇਸ ਕਰਕੇ ਅਸੀਂ ਪੂਰੀ ਮਦਦ ਕਰਾਂਗੇ, ਜਿੱਥੇ ਸਾਨੂੰ ਕਹਿਣਗੇ ਅਸੀਂ ਉੱਥੇ ਖੜਾਂਗੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਿਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਇਸ ਵਕਤ ਅ, ਵੱਡਾ ਗੁੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਜੇ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਗੱਲ ਕਰੀਏ ਤਾਂ ਜਿਹੜੀ ਹਲਚਲ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸੋ ਆਪੋ ਆਪਣੀਆਂ ਪਾਰਟੀਆਂ ਦੇ ਜਿਹੜੇ ਦਾਅਵੇਦਾਰ ਹੈ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਸੋ ਆਪਣੀ ਜਿਹੜੀ ਸ਼ਕਤੀ ਹੈ ਉਹਦਾ ਪ੍ਰਦਰਸ਼ਨ ਕਰ ਰਿਹਾ। ਸੋ ਅ, ਸੁਖਮੰਦਰ ਸਿੰਘ ਝੋੜ ਰੋਹੀ ਦੀ ਗੱਲ ਕਰੀਏ ਤਾਂ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਸੋ ਅੱਜ ਵੱਡਾ ਗੁੜਾ ਦੇ ਵਿੱਚ ਆਏ ਸੀ। ਸੋ ਅ, ਗੱਲ ਕਰਾਂਗੇ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੂੰ ਉਹ ਮਿਲ ਕੇ ਗਏ ਨੇ। ਸੋ ਉਹਨਾਂ ਦਾ ਅ, ਸੁਖਵਿੰਦਰ ਸਿੰਘ ਝੋੜ ਰੋਹੀ ਬਾਰੇ ਕੀ ਕਹਿਣਾ?
ਬਰਾਬਰ ਖੜਾਂਗੇ ਜਮਾਂ ਜੀ, ਵੱਜ ਕੇ ਵੱਜ ਕੇ ਵੋਟਾਂ ਪਾਵਾਂਗੇ ਇਹਨੂੰ, ਕਿਉਂਕਿ ਸਾਡੇ ਕੰਮ ਇਹਨੇ ਪਹਿ ਪੈਂਤੀ ਸਾਲ ਪਹਿਲਾਂ ਵੀ ਕੰਮ ਕੰਮ ਕਰਕੇ ਗਿਆ ਇਹ ਬੰਦਾ ਤੇ ਹੁਣ ਵੀ ਇਹ ਸਾਡੇ ਕੰਮ ਕਰੂ ਜੱਜ ਕੇ।
ਠੀਕ ਹੈ। ਸੋ ਪੂਰਾ ਸਹਿਯੋਗ
ਬਰਾਬਰ ਖੜੇ ਚੌਵੀ ਘੰਟੇ ਸਾਡਾ ਸਹਿਯੋਗ ਆ, ਸਾਡੇ ਪਿੰਡ ਦਾ ਸਹਿਯੋਗ ਆ, ਸਾਡੇ ਵਿਹੜੇ ਦਾ ਸਹਿਯੋਗ ਆ, ਇਹਦੇ ਨਾਲ ਵੱਜ ਕੇ ਵੋਟਾਂ ਪਾਵਾਂਗੇ ਇਹਨੂੰ ਆਪਾਂ ਵੱਜ ਕੇ।
ਕੀ ਨਾਮ ਹੈ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ, ਅ, ਸੁਖਵਿੰਦਰ ਸਿੰਘ ਜੀ ਨੂੰ ਮਿਲਿਓ, ਕਿਹੋ ਜਿਹੇ ਇਨਸਾਨ?
ਬਹੁਤ ਵਧੀਆ ਜੀ, ਅਸੀਂ ਤਾਂ ਪਹਿਲਾਂ ਤੋਂ ਜਾਣਦੇ ਹਾਂ, ਕਾਫੀ ਟਾਈਮ ਤੋਂ ਜੀ।
ਠੀਕ ਹੈ।
ਹਾਂਜੀ, ਵੱਡੇ ਕੋਲੇ ਬਹੁਤ ਵਧੀਆ ਕੋਈ ਕੰਮ ਕਰਾਏ ਪਹਿਲਾਂ ਨੇ ਜੋ ਸਰਵਿਸ ਕਰਦੇ ਹੁੰਦੇ ਸੀ। ਬਹੁਤ ਵਧੀਆ, ਚੰਗੇ ਬੰਦੇ ਆਉਣੇ ਚਾਹੀਦੇ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਹਾਂਜੀ, ਹਰਮੰਦਰ ਸਿੰਘ ਬਾਰੇ ਕੀ ਵਿਚਾਰ ਨੇ? ਅੱਜ ਤੁਹਾਨੂੰ ਮਿਲਣ ਵਾਸਤੇ ਵੀ ਆਏ ਸੀ ਉਹ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਸਾਡੇ ਪਿੰਡ 'ਚ ਪਹੁੰਚੇ ਹੋ ਤੁਸੀਂ।
ਜੀ।
ਤੇ ਹਰਮੰਦਰ ਸਿੰਘ ਸਾਡੇ ਵੱਡੇ ਭਾਈ ਨੇ, ਪਹਿਲੇ ਵੀਡੀਓ ਬਲਾਕ 'ਚ ਇਹਨਾਂ ਨੇ ਸਰਵਿਸ ਕਰੀ ਹੈ, ਸਾਡੀ ਸੇਵਾ ਕਰੀ ਹੈ।
ਜੀ। ਜੀ।
ਜੇ ਕੋਈ ਕੰਮ ਕਿਸੇ ਦਾ ਨਹੀਂ ਵੀ ਹੁੰਦਾ ਸੀ, ਇਹਨਾਂ ਨੂੰ ਅਸੀਂ ਮੁੱਲ ਲੈਂਦੇ ਸੀ। ਸਾਨੂੰ ਕੋਈ ਗਲਤ ਰਾਏ ਨਹੀਂ ਦਿੱਤੀ ਸੀ ਇਹਨਾਂ ਨੇ, ਸਾਨੂੰ ਪੂਰੀ ਸਹੀ ਰਾਏ ਦੇ ਕੇ, ਸੁਝਾਅ ਦੇ ਕੇ। ਇੱਕ ਸ- ਸਾਡਾ ਕੰਮ ਅੜਿਆ ਹੋਇਆ ਸੀ, ਕੁਦਰਤੀ ਇਹਨਾਂ ਕੋਲ ਦੇਖ ਲਿਆ, ਕਹਿੰਦੇ ਆ ਕਿਵੇਂ ਫਿਰਦੇ, ਮੈਂ ਕਰਕੇ ਆ ਕੰਮ ਸੀ, ਕਹਿੰਦਾ ਉਰੇ ਫੜਾਓ, ਐਂ ਕਰ ਐਂ ਕਰ ਲਓ, ਤੁਹਾਡਾ ਕੰਮ ਹੋ ਜੂ। ਉਹ ਸਾਡਾ ਕੰਮ ਹੋ ਗਿਆ ਜੀ। ਤੇ ਦੂਜੀ ਗੱਲ ਰਹੀ ਜੀ, ਇਹ ਹੁਣ ਹਰਿਆਣਾ ਲੋਕ ਹਿੱਤ ਪਾਰਟੀ ਤੋਂ ਇਹਨਾਂ ਨੂੰ ਟਿਕਟ ਮਿਲਦੀ ਹੈ।
ਜੀ।
ਅਸੀਂ ਸਾਰਾ ਨਗਰ ਸਾਡਾ ਰੋੜੀ ਹਲਕਾ ਕਾਲਾਂ ਵਾਲੀ, ਜਿਵੇਂ ਪ- ਪਹਿਲਾਂ ਰੋੜੀ ਸੀ, ਹੁਣ ਕਾਲਿਆਂ ਵਾਲੀ ਆ ਗਈ ਜੀ। ਇਸ ਕਰਕੇ ਅਸੀਂ ਪੂਰੀ ਮਦਦ ਕਰਾਂਗੇ, ਜਿੱਥੇ ਸਾਨੂੰ ਕਹਿਣਗੇ ਅਸੀਂ ਉੱਥੇ ਖੜਾਂਗੇ, ਡਟ ਕੇ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ। ਸਾਰਾ ਨਗਰ ਰੋੜੀ ਹਲਕਾ ਕਾਲਾਂ ਵਾਲੀ ਸੀਟ ਹੈ ਜਿਹੜੀ ਸਾਡੀ, ਪੂਰੀ ਸਪੋਰਟ ਕਰਾਂਗੇ ਇਹਨਾਂ ਦੀ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮੈਂਬਰ ਵੀ ਰਿਹਾ, ਪੰਚਾਇਤ ਮੈਂਬਰ ਵਾ ਬਿਲਾਸਪੁਰ ਦੇ ਮੈਂਬਰ ਵੀ ਰਿਹਾ ਤਿੰਨ ਪਿੰਡਾਂ ਦੇ।
ਜੀ।
ਇਹਦੇ ਮੇਰੇ ਬਹੁਤ ਜੋ ਸਹਿਯੋਗ ਕਰਦਾ ਹੈ, ਮਤਲਬ ਇਹਦਾ ਬਹੁਤ ਆਉਣ ਜਾਣਾ ਹੈ। ਹਰਮੰਦਰ ਦੀ ਮਦਦ ਪੂਰੀ ਕਰਾਂਗੇ ਅਸੀਂ, ਮਤਲਬ ਮਦਦ ਵੀ ਕਰਾਂਗੇ, ਵੋਟ ਵੀ ਪਾਵਾਂਗੇ, ਵੋਟ ਪਵਾਵਾਂਗੇ ਵੀ ਲੋਕਾਂ ਤੋਂ ਮਦਦ ਕਰਕੇ ਮਤਲਬ ਜੀ।
ਕੀ ਤੁਸੀਂ ਚਾਹੁੰਦੇ ਹੋ ਕਿ ਹਰਮੰਦਰ ਸਿੰਘ ਜੀ ਦਾਅਵੇਦਾਰ ਬਣਨ?
ਵਾਹ, ਪੱਕਾ ਜੀ, ਪੱਕਾ ਪੱਕਾ ਬਣੇ ਜੀ। ਠੀਕ ਹੈ, ਸਾਡੇ ਕੰਮ ਹੋਣ ਇਲਾਕੇ ਦੇ।
ਜੀ।
ਅਸੀਂ ਤਾਂ ਪਹਿਲਾਂ ਸ਼ੁਰੂ ਜਾਣਦੇ ਇਸ ਨੂੰ ਵਿਚਾਰੇ ਨੂੰ, ਮਤਲਬ ਸਾਡੇ ਕੰਮ ਜਦੋਂ ਜਾਂਦੇ ਆ, ਚਾਹ ਪਾਣੀ ਪੁੱਛਦੇ, ਕੁਰਸੀ ਬਿਠਾਉਂਦੇ, ਮਤਲਬ ਸਾਰੇ ਕੰਮ ਸਹੀ ਕਰਦੇ ਮਤਲਬ ਜੀ।
ਬਾਕੀ ਗਰੀਬਾਂ ਦੀ ਮਦਦ ਕਰਨ ਵਾਲੇ ਜੀ।
ਠੀਕ ਹੈ।
ਗਰੀਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਜੀ।
ਕਾਫੀ ਟਾਈਮ ਪਹਿਲਾਂ ਤੋਂ ਜਾਣਦੇ ਜੀ ਇਸ ਨੂੰ। ਹਾਂਜੀ ਹਾਂਜੀ, ਸਾਡੇ ਪਿੰਡਾਂ ਦੇ ਬਹੁਤ ਕੰਮ ਕਰੇ।
ਪੜ੍ਹੇ ਵੀ ਇੱਥੇ ਹੈ ਜੀ, ਨੌਕਰੀ ਵੀ ਇੱਥੇ ਕਰੀ ਹੈ।
ਹਾਂਜੀ, ਪੜ੍ਹੇ।
ਇਸ ਤੇ ਬਚਪਨ ਦੇ ਨਾਲ ਤੇ ਸਾਡਾ ਪਰਿਵਾਰਿਕ ਨਾਤਾ ਇਹਨਾਂ ਨਾਲ, ਕੋਈ ਐ ਨਹੀਂ ਵੀ ਐਮਐਲਏ ਬਣ ਕੇ ਆਣਗੇ।
ਬਾਕੀ ਸੂ
ਤਾਂ
ਲੱਗਦਾ ਵੀ ਕਾਲਿਆਂ ਵਾਲੀ ਸੀਟ ਵਾਸਤੇ ਇਹ ਇਨਸਾਨ ਵਧੀਆ ਨੇ?
ਸਭ ਤੋਂ ਵਧੀਆ ਜੀ।
ਵਧੀਆ ਵਧੀਆ ਜੀ, ਵਧੀਆ ਵਧੀਆ।
ਅੱਜ ਤੋਂ ਦੋ ਮਹੀਨੇ ਪਹਿਲਾਂ ਗੱਲਾਂ ਚੱਲੀਆਂ ਸਾਡੀਆਂ, ਸਾਥਾਂ ਚੱਲਦੇ ਜੀ, ਫਲਾਣੇ ਨੂੰ ਟਿਕਟ, ਫਲਾਣੇ ਟਿਕਟ। ਮੈਂ ਤੁਸੀਂ ਦੇਖਦੇ ਜਾਇਓ, ਕੋਈ ਨਵਾਂ ਬੰਦਾ ਆਊਗਾ ਤੇ ਉਹ ਬੰਦਾ ਜਿੱਤੂਗਾ ਵੀ।
ਇਹ ਜੰਪਾਲ ਹੈ ਜੀ, ਸਾਡੇ ਪਿੰਡ ਜੰਪਾਲ ਹੈ, ਝੋੜ ਹੋਇਆ ਤੇ ਵੱਡਾ ਬੁੱਢਾ ਕੋਈ ਫਰਕ ਨਹੀਂ ਹੁੰਦਾ ਜੀ ਇਹਦਾ ਮਤਲਬ।
ਕਹਿੰਦੇ ਕਿਹੜਾ? ਫਿਰ ਮੈਂ ਸਭ ਨੂੰ ਦੱਸਿਆ ਵੀ ਆਹ ਬੰਦਾ ਆਊਗਾ, ਇਹ ਜਿੱਤੂਗਾ, ਇਮਾਨਦਾਰ ਬੰਦਾ, ਸਰਵਿਸ ਕਰੀ ਹੋਈ ਹੈ, ਲੋਕਾਂ ਦੀ ਸੇਵਾ ਕੀਤੀ ਹੈ, ਪੂਰਾ ਸਹਿਯੋਗ ਹੈ, ਸਾਥ ਵੀ ਹੈ ਤੇ ਇਹਨਾਂ ਨੂੰ ਨੌਲੇਜ ਵੀ ਹੈ ਜੀ ਵੀ ਇਹ ਕੰਮ ਕਿਵੇਂ ਹੋਣਾ, ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ। ਦੂਜੇ ਆਉਂਦੇ ਜਾਂਦੇ ਕੋਈ ਨਹੀਂ।
ਉਹ ਤੁਸੀਂ ਆਪ ਆਪ ਵੇਖੋ ਜੀ ਇੱਕ ਮਿੰਟ, ਇਹਦੇ ਸੱਦੇ ਤੋਂ ਕਿੰਨਾ ਇਕੱਠ ਹੋ ਗਿਆ, ਇਕੱਠ ਹੋਇਆ ਨਾ ਮਤਲਬ।
ਜੀ।
ਇਹਨੇ ਆਖਿਆ ਸੀ ਵੀ ਮਤਲਬ ਮੈਂ ਮੰਦਰ ਚ ਆਊਂਗਾ ਭਾਈ ਤੇ ਮਤਲਬ ਥੋੜੇ ਕੰਮ ਵੀ ਕਰੂੰਗਾ ਤੇ ਸਹਿਯੋਗ ਵੀ ਦਿਓ ਸਾਨੂੰ ਮਤਲਬ।
ਬਾਕੀ ਸਾਨੂੰ ਵਿਸ਼ਵਾਸ ਹੈ ਇਸ
ਸਤਿ ਸ਼੍ਰੀ
ਕੀ ਨਾਮ ਹੈ
ਤੇ ਜੀ।
ਅਕਾਲ ਜੀ, ਮੇਰਾ ਨਾਮ ਬੱਗਾ ਸਿੰਘ ਹੈ ਜੀ।
ਬਾਈ?
ਇਹ ਬਹੁਤ ਵਧੀਆ ਇਨਸਾਨ ਆ ਜੀ, ਗਰੀਬਾਂ ਦੇ ਮਸੀਹੇ ਆ ਤੇ ਬਹੁਤ ਵਧੀਆ।
ਜੀ।
ਪਹਿਲਾਂ ਵੀ ਸਾਡੇ ਪੈਂਤੀ ਸਾਲ ਇਹਨਾਂ ਨੇ ਅਮ, ਬਲਾਕ 'ਚ ਗਰੀਬਾਂ ਦੇ ਬਹੁਤ ਕੰਮ ਕਰਿਆ ਤੇ ਹੁਣ ਵੀ ਬਹੁਤ ਵਧੀਆ ਇਨਸਾਨ ਹੈ ਇਹ ਤੇ ਕੰਮ ਸਾਡੇ ਸਾਨੂੰ ਪਤਾ ਵੀ ਇਹ ਸਾਡੇ ਜ਼ਰੂਰ ਗਰੀਬਾਂ ਦੇ ਕੰਮ ਇਹੀ ਕਰਨਗੇ।
ਸੋ ਉਹਨਾਂ ਦੇ ਨਾਲ ਖੜੋਗੇ?
ਬਿਲਕੁਲ ਜੀ, ਅਸੀਂ ਵੋਟ ਵੀ ਪਾਵਾਂਗੇ, ਸਪੋਰਟ ਵੀ ਕਰਾਂਗੇ, ਜਿੱਥੋਂ ਤੱਕ ਹੋਇਆ ਅਸੀਂ ਉੱਥੋਂ ਤੱਕ ਇਹਦੀ ਮਦਦ ਕਰਾਂਗੇ, ਜਿੱਤੂਗਾ ਵੀ ਜੀ, ਜਿਤਾਵਾਂਗੇ ਵੀ
ਬਿਲਕੁਲ।
ਸਾਡੇ ਤਾਂ ਕੰਮ ਹੋਣੇ ਚਾਹੀਦੇ ਆ, ਸਮਝ ਗਏ?
ਅਸੀਂ।
ਵੀ ਸਾਨੂੰ ਕਾਸੇ ਦੀ ਨਹੀਂ, ਵੀ ਸਾਡੇ ਜਿਹੜੇ ਕੰਮ ਅੜੇ ਪਏ ਨੇ, ਕੋਈ ਗਰੀਬਾਂ ਦੀ ਨਹੀਂ ਸੁਣਦਾ, ਸਿੱਧੀ ਗੱਲ।
ਮਾਤਾ, ਜੇਕਰ ਹਰਮੰਦਰ ਸਿੰਘ ਜੀ ਨੂੰ ਇੱਥੋਂ ਸੀਟ ਮਿਲਦੀ,
ਠੀਕ ਹੈ ਨਾ? ਅਸੀਂ ਜਾਣਦੇ ਆ, ਮੇਰਾ ਪੁੱਤ ਜਾਣਦਾ ਬਾਈ ਨੂੰ।
ਜੇ ਉਹਨਾਂ ਨੂੰ ਸੀਟ ਮਿਲਦੀ ਹੈ ਕਿ ਵੋਟਾਂ ਪਾਓਗੇ ਉਹਨਾਂ ਨੂੰ?
ਹਾਂ ਹਾਂ, ਜਮਾ ਪਾਵਾਂਗੇ
ਠੀਕ ਹੈ।
ਆਪਾਂ ਆਪਦੇ ਦਿਲ ਦੀ ਸਿੱਧੀ ਜਮਾ ਜੀ ਜਮਾ ਪਾਵਾਂਗੇ, ਭਾਵੇਂ ਹੱਥ 'ਚ ਵੋਟ ਫੜ ਲਿਓ।
ਹਰਮਿੰਦਰ ਸਿੰਘ ਨੂੰ ਵੋਟ ਪਾਓਗੇ, ਉਹਨਾਂ ਦੇ ਨਾਲ ਹੋ?
ਹਾਂ ਹਾਂ, ਠੀਕ ਹੈ ਨਾ?
ਠੀਕ ਹੈ। ਕੀ ਨਾਮ ਹੈ ਮਾਤਾ ਜੀ?
ਕਿਉਂ ਬਈ, ਸਾਡੇ ਕੰਮ ਹੋਣੇ ਚਾਹੀਦੇ ਆ।
ਸੁਖਵਿੰਦਰ ਕੌਰ।
ਸੁਖਵਿੰਦਰ ਸਿੰਘ ਕੌਰ ਜੀ, ਹਰਮੰਦਰ ਸਿੰਘ ਅੱਜ ਤੁਹਾਨੂੰ ਮਿਲਣ ਆਏ ਸੀ, ਕਿਉਂ ਕਿਉਂ ਜੀ ਇਨਸਾਨ ਨੇ, ਕੀ ਲੱਗਦਾ ਹੈ?
ਵਧੀਆ ਜੀ ਸੰਤ।
ਹਾਂ, ਸੱਚੀ ਗੱਲ, ਪਹਿਲਾਂ ਤੋਂ ਜਾਣਦੇ, ਕੋਈ ਨਵਾਂ ਤਾਂ ਆਇਆ।
ਜੇ ਉਹਨਾਂ ਨੂੰ ਆਪਣੇ ਕਾਲਿਆਂ ਵਾਲੀ ਹਲਕੇ ਤੋਂ ਸੀਟ ਮਿਲਦੀ ਹੈ ਤਾਂ ਵੋਟਾਂ ਪਾਓਗੇ?
ਹਾਂਜੀ, ਜ਼ਰੂਰ ਪਾਵਾਂਗੇ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ?
ਬਿੰਦਰ ਕੌਰ ਜੀ।
ਪਿੰਦਰ ਕੌਰ ਜੀ, ਹਰਮਿੰਦਰ ਸਿੰਘ ਜੀ ਅੱਜ ਤੁਹਾਨੂੰ ਮਿਲਣ ਵਾਸਤੇ ਆਏ ਸੀ, ਕਿਉਂ ਦੇ ਇਨਸਾਨ ਕਿਹੋ ਜਿਹੇ, ਕਿਵੇਂ ਲੱਗਿਆ ਤੁਹਾਨੂੰ ਉਹਨਾਂ ਨਾਲ ਮਿਲ?
ਹਾਂਜੀ, ਬਹੁਤ ਵਧੀਆ ਇਨਸਾਨ ਨੇ ਹਰਮੰਦਰ ਸਿੰਘ ਜੀ, ਅਸੀਂ ਉਹਦੇ ਨਾਲ ਖੜੇ ਆਂ ਜੀ।
ਜੇਕਰ ਉਹਨਾਂ ਨੂੰ ਸੀਟ ਮਿਲਦੀ ਹੈ ਕਿ ਵੋਟਾਂ ਪਾਓਗੇ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ, ਵੋਟਾਂ ਪਾਵਾਂਗੇ, ਪਾਵਾਂਗੇ।
ਠੀਕ। ਇਹ ਸਨ ਵੱਡਾ ਗੁੱਡਾ ਦੇ ਲੋਕ ਜੋ ਕਿ ਹਰਮੰਦਰ ਸਿੰਘ ਦੇ ਨਾਲ ਜੁੜੇ ਹੋਏ ਆ, ਜੋ ਚਾਹੁੰਦੇ ਵੀ ਨੇ ਕਿ ਜਿਹੜੀ ਕਾਲਾਂਵਾਲੀ ਦੀ ਵਿਧਾਨ ਸਭਾ ਦੀ ਸੀਟ ਹੈ ਹਰਮੰਦਰ ਸਿੰਘ ਨੂੰ ਮਿਲਣੀ ਚਾਹੀਦੀ ਹੈ ਤੇ ਅਸੀਂ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।